ਹਾਂ। ਲੋਕਾਂ ਦੇਖਣਾ ਵਿਸਾਖੀ ਵਾਲਾ ਮੇਲਾ ਵੇ ਅਸਾਂ ਤੇਰੀ ਤੋਰ ਵੇਖਣੀ। ਲੋਕਾਂ ਦੇਖਣਾ ਵਿਸਾਖੀ ਵਾਲਾ ਮੇਲਾ ਵੇ ਅਸਾਂ ਤੇਰੀ ਤੋਰ ਵੇਖਣੀ, ਵੇ ਅਸਾਂ ਤੇਰੀ ਤੋਰ ਵੇਖਣੀ। ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ Gurdas Maan. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਕਰਨ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ ਨੇ ਅੱਜ ਦੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ, ਖਾਲਸਾ ਸਜਾਇਆ। ਅੱਜ ਦੀ ਵਿਸਾਖੀ ਬਹੁਤ ਪਿਆਰ ਸਤਿਕਾਰ ਵਾਲੀ ਵਿਸਾਖੀ ਹੈ। ਸਾਰੇ ਪਾਸੇ ਮੇਰਾ ਸੱਚੇ ਪਾਤਸ਼ਾਹ ਸਭ ਨੂੰ ਖੁਸ਼ੀਆਂ ਖੁਸ਼ਹਾਲੀਆਂ ਬਖਸ਼ੇ, ਤੰਦਰੁਸਤੀਆਂ ਮੰਦਰੁਸਤੀਆਂ ਖੂਬਸੂਰਤੀਆਂ ਬਖਸ਼ੇ, ਰੋਜ਼ੀ ਰੁਜ਼ਗਾਰ ਬਖਸ਼ੇ, ਕਾਰੋਬਾਰ ਵਿੱਚ ਤਰੱਕੀ ਕਾਮਯਾਬੀ ਬਖਸ਼ੇ, ਜਿੱਥੇ ਵੀ ਰੱਖੇ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਸੋ ਵਿਸਾਖੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਖੈਰ ਮੁਬਾਰਕਾਂ, ਢੇਰ ਮੁਬਾਰਕਾਂ। ਰੱਬ ਰਾਖਾ। ਹਾਂ। ਲੋਕਾਂ ਦੇਖਣਾ ਵਿਸਾਖੀ ਵਾਲਾ ਮੇਲਾ ਵੇ ਅਸਾਂ ਤੇਰੀ ਤੋਰ ਵੇਖਣੀ। ਲੋਕਾਂ ਦੇਖਣਾ ਵਿਸਾਖੀ ਵਾਲਾ ਮੇਲਾ ਵੇ ਅਸਾਂ ਤੇਰੀ ਤੋਰ ਵੇਖਣੀ, ਵੇ ਅਸਾਂ ਤੇਰੀ ਤੋਰ ਵੇਖਣੀ। ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ Gurdas Maan. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਕਰਨ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ ਨੇ ਅੱਜ ਦੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ, ਖਾਲਸਾ ਸਜਾਇਆ। ਅੱਜ ਦੀ ਵਿਸਾਖੀ ਬਹੁਤ ਪਿਆਰ ਸਤਿਕਾਰ ਵਾਲੀ ਵਿਸਾਖੀ ਹੈ। ਸਾਰੇ ਪਾਸੇ ਮੇਰਾ ਸੱਚੇ ਪਾਤਸ਼ਾਹ ਸਭ ਨੂੰ ਖੁਸ਼ੀਆਂ ਖੁਸ਼ਹਾਲੀਆਂ ਬਖਸ਼ੇ, ਤੰਦਰੁਸਤੀਆਂ ਮੰਦਰੁਸਤੀਆਂ ਖੂਬਸੂਰਤੀਆਂ ਬਖਸ਼ੇ, ਰੋਜ਼ੀ ਰੁਜ਼ਗਾਰ ਬਖਸ਼ੇ, ਕਾਰੋਬਾਰ ਵਿੱਚ ਤਰੱਕੀ ਕਾਮਯਾਬੀ ਬਖਸ਼ੇ, ਜਿੱਥੇ ਵੀ ਰੱਖੇ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਸੋ ਵਿਸਾਖੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਖੈਰ ਮੁਬਾਰਕਾਂ, ਢੇਰ ਮੁਬਾਰਕਾਂ। ਰੱਬ ਰਾਖਾ।